ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੁਨੀਆ ਦੇ ਵਿੱਚ ਨਹੀਂ ਰਹੇ। ਪੰਜਾਬ ਦੀ ਸਿਆਸਤ ਨੂੰ ਤੇ ਆਪਣੇ ਸਾਥੀਆਂ ਨੂੰ ਉਹ ਅਲਵਿਦਾ ਕਹਿ ਗਏ ਨੇ। ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸੀ। ਫੋਨ ਲਾਈਨ ਤੇ ਸਾਡੇ ਨਾਲ ਬੀਬੀ ਜਗੀਰ ਕੌਰ ਨੇ, ਗੱਲਬਾਤ ਕਰਾਂਗੇ। ਬੀਬੀ ਜੀ, ਕੋਈ ਤੁਹਾਡੀ ਯਾਦ, ਕਿਉਂਕਿ ਤੁਸੀਂ ਲੰਬਾ ਸਮਾਂ ਇਕੱਠੇ ਰਹੇ ਹੋ, ਪੰਜਾਬ ਦੀ ਸਿਆਸਤ ਦੇ ਵਿੱਚ ਵਿਚਰਦੇ ਰਹੇ ਹੋ, ਤੇ ਕੀ ਕਹਿਣਾ ਚਾਹੋਗੇ, ਰੁਖਸਤ ਹੋ ਗਏ ਨੇ ਸੁਖਦੇਵ ਸਿੰਘ ਢੀਂਡਸਾ ਜੀ?
ਸਭ ਤੋਂ ਪਹਿਲਾਂ ਤੇ ਜੀ ਅਚਾਨਕ ਹੀ ਉਹਨਾਂ ਦੇ ਜਿਹੜਾ ਅੱਜ ਦੁਨੀਆ ਛੱਡਣ ਦਾ ਜਿਹੜਾ ਸੁਨੇਹਾ ਮਿਲਿਆ, ਬਹੁਤ ਵੱਡਾ ਦੁੱਖ ਹੋਇਆ, ਗਹਿਰਾ ਸਦਮਾ ਲੱਗਾ, ਕਿਉਂਕਿ ਅਜੇ ਅਸੀਂ ਸੋਚਿਆ ਨਹੀਂ ਸੀ। ਭਾਵੇਂ ਉਹ ਬਿਮਾਰ ਵੀ ਹੋਏ ਹੈ, ਲੇਕਿਨ 2 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਜਦੋਂ ਪਰਮਿੰਦਰ ਸਿੰਘ ਢੀਂਡਸਾ ਨਾਲ ਅਸੀਂ ਬੈਠੇ ਸਾਂ ਤੇ ਉਹਨਾਂ ਨੇ ਕਿਹਾ ਕਿ ਉਹ ਬੜੀ ਇੰਪਰੂਵਮੈਂਟ ਹੈ ਉਹਨਾਂ ਦੀ ਸਿਹਤ ਵਿੱਚ, ਤੇ ਸਾਨੂੰ ਇਹ ਆਸ ਹੀ ਨਹੀਂ ਸੀ ਕਿ ਉਹ ਅਚਾਨਕ ਹੀ ਚਲੇ ਜਾਣਗੇ। ਪਰ ਕਿਉਂਕਿ ਕੁਦਰਤ ਦਾ ਭਾਣਾ ਜੀ, ਆਦਮੀ ਇੱਕਦਮ ਹੀ ਪਤਾ ਲੱਗਦਾ ਨਹੀਂ ਕਿ ਕਦੋਂ ਉਹਨਾਂ ਨੇ ਬੁਲਾਵਾ ਆ ਜਾਣਾ ਤੇ ਕਦੋਂ ਚਲੇ ਜਾਣਾ। ਫਿਰ ਵੀ ਐਡੀ ਵੱਡੀ ਸ਼ਖਸੀਅਤ ਦੇ ਜਾਣ ਦੇ ਨਾਲ ਅੱਜ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ, ਘਾਟਾ ਪੈਦਾ ਹੋਇਆ। ਮੈਂ ਸਮਝਦੀ ਹਾਂ ਕਿ ਉਹਨਾਂ ਦੇ ਜਾਣ ਦੇ ਨਾਲ ਜਿੱਥੇ ਸਾਡੇ ਵਾਸਤੇ ਸਾਡੇ ਸਿਰ ਤੋਂ ਜਿੱਦਾਂ ਸਾਇਆ ਉੱਠਿਆ ਹੁੰਦਾ, ਉਹਦੇ ਨਾਲ ਸਾਨੂੰ ਅੱਧ ਵਾਟੇ ਉਹ ਛੱਡ ਕੇ ਗਏ ਹੈ, ਕਿਉਂਕਿ ਬੜੀ ਦਿੰਦੇ ਸੀ, ਬੜੀ ਸੋਚ ਵਧੀਆ ਲੈ ਕੇ ਸਾਨੂੰ ਅਗਵਾਈ ਦਿੰਦੇ ਸੀ। ਹਮੇਸ਼ਾ ਉਹਨਾਂ ਨੇ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਕੇ ਸਾਨੂੰ ਇਹਦੀ ਤਰੱਕੀ ਵਾਸਤੇ, ਇਹਦੇ ਵਿਕਾਸ ਵਾਸਤੇ, ਇਹਦੀ ਏਕਤਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਲਈ ਖਾਸ ਕਰਕੇ ਉਹ ਥੰਮ੍ਹ ਹੋ ਕੇ ਉਹਨਾਂ ਨੇ ਕੰਮ ਕੀਤਾ ਔਰ ਜਿੱਡੀਆਂ ਕੁਰਬਾਨੀਆਂ, ਜਿੱਡੇ ਵੱਡੇ ਸੰਘਰਸ਼ ਕੀਤੇ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੰਘਰਸ਼ਾਂ ਵਿੱਚ ਉਹਨਾਂ ਦਾ ਵੱਡਾ ਤੇ ਬਹੁਤ ਅਹਿਮ ਯੋਗਦਾਨ ਸੀਗਾ। ਉਹਨਾਂ ਨੇ ਆਪਣਾ ਨਾਮ ਕੇਵਲ ਪੰਜਾਬ ਤੱਕ ਨਹੀਂ ਰੱਖਿਆ, ਕੇਵਲ ਪਰਿਵਾਰ ਤੱਕ ਨਹੀਂ ਰੱਖਿਆ, ਉਹਨਾਂ ਦੀਆਂ ਸੇਵਾਵਾਂ ਨੂੰ ਸਾਰੇ ਦੇਸ਼ ਵਿੱਚ, ਪੰਜਾਬ ਵਿੱਚ ਤੇ ਈਵਨ ਵਰਲਡ ਦੇ ਜਿੱਥੇ ਜਿੱਥੇ ਕੋਈ ਪੰਜਾਬੀ ਵਸਦਾ ਹੈ ਜਾਂ ਜਿੱਥੇ ਕੋਈ ਪ੍ਰੇਮੀ ਵਸਦਾ, ਮੇਰਾ ਖਿਆਲ ਹਰ ਮਨੁੱਖ ਦੇ ਮਨ ਦੇ ਉੱਤੇ ਜਾਂ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਸਰਦਾਰ ਸੁਖਦੇਵ ਸਿੰਘ ਢੀਂਡਸੇ ਦਾ ਨਾਮ ਹੈ। ਸੋ ਇੱਕ ਸੱਚੀ ਸੁੱਚੀ ਸ਼ਖਸੀਅਤ ਸੀ। ਉਹਨਾਂ ਨੇ ਬੜੇ ਸਤਿਕਾਰ ਨਾਲ ਹਮੇਸ਼ਾ ਹੀ ਪਾਰਟੀ ਪ੍ਰਤੀ ਵੀ ਵਫਾਦਾਰੀ ਨਿਭਾਈ ਔਰ ਸਾਨੂੰ ਵੀ ਪ੍ਰੇਰਨਾਵਾਂ ਜਿਹੜੀਆਂ ਚੰਗੀਆਂ ਦੇ ਕੇ ਤੇ ਆਪਣੇ ਬੱਚਿਆਂ 'ਚ ਚੰਗੇ ਸੰਸਕਾਰ ਪੈਦਾ ਕਰਕੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਵਰਗੀਆਂ ਸ਼ਖਸੀਅਤਾਂ ਸਾਨੂੰ ਦਿੱਤੀਆਂ ਤੇ ਜਿਹੜੇ ਕਿ ਅੱਜ ਉਹਨਾਂ ਦੀ ਸੋਚ ਜਿਹੜੀ ਅੱਗੇ ਵਧਾ ਰਹੇ ਆ। ਜਿੱਥੇ ਉਹਨਾਂ ਦੀ ਜਾਨ ਦਾ ਘਾਟਾ ਹੈ, ਤਕਲੀਫ ਹੈ, ਉੱਥੇ ਮੈਂ ਅਰਦਾਸ ਹੀ ਕਰ ਸਕਦੀ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਤੇ ਪਿੱਛੇ ਸਾਰੇ ਪਰਿਵਾਰ ਨੂੰ, ਅਕਾਲੀ ਪਰਿਵਾਰ ਨੂੰ ਜਾਂ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਵੇ।
ਜੀ ਬੀਬੀ ਜੀ, ਕੋਈ ਤੁਹਾਡੀ ਸੁਖਦੇਵ ਸਿੰਘ ਢੀਂਡਸਾ ਹੋਣਾਂ ਨਾਲ ਆਖਰੀ ਮੁਲਾਕਾਤ, ਕੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਚਰਚਾ ਜਾਂ ਵੱਖਰੇ ਅਕਾਲੀ ਦਲ ਕਈ ਬਣੇ ਹਨਾ, ਤਾਂ ਕਿਵੇਂ ਦੇਖਦੇ ਹੋ, ਆਖਰੀ ਕੋਈ ਚਰਚਾ ਉਹਨਾਂ ਨਾਲ ਹੁੰਦੀ ਹੋਵੇ ਅਕਾਲੀ ਦਲ ਨੂੰ ਲੈ ਕੇ?
ਦੇਖੋ ਜੀ, ਇਸ ਵੇਲੇ ਜਿਹੜੀ ਪ੍ਰੈਜ਼ੈਂਟ ਚਿੰਤਾ ਜਿਹੜੀ ਸੀ ਉਹ ਤੇ ਇਹੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਜਾਏ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਥੱਲੇ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਾਣ ਦਾ ਜਦੋਂ ਮਨ ਬਣਾਇਆ ਸੀ ਢੀਂਡਸਾ ਸਾਹਿਬ ਵੀ ਸਾਰੇ ਇੱਕੋ ਗੱਲ ਸੋਚਦੇ ਸੀ ਵੀ ਜੇ ਸਾਡੇ ਕੋਲੋਂ ਕੋਈ ਖੁਰਾਮੀਆਂ ਹੋਈਆਂ, ਗਲਤੀਆਂ ਹੋਈਆਂ, ਅਸੀਂ ਇੱਕ ਵਾਰੀ ਜਾ ਕੇ ਖਿਮਾ ਜਾਚਨਾ ਜੇ ਕਰ ਲਈਏ ਤੇ ਕੌਮ ਜਿਹੜੀ ਹੈ ਉਹਨਾਂ ਦੀ ਜਿਹੜੀ ਸਾਡੇ ਪ੍ਰਤੀ ਗੁੱਸਾ ਹੈ, ਗਿਲਾ ਹੈ, ਉਹ ਖਤਮ ਹੋ ਜਾਏਗਾ। ਇਸੇ ਕਰਕੇ ਉਹ ਬਿਮਾਰ ਹੋਣ ਦੇ ਨਾਤੇ ਵੀ ਉਹਨਾਂ ਨੇ ਬੜੀ ਵੱਡੀ ਉੱਥੇ ਦੀ ਜਿਹੜੀ ਸੇਵਾ ਸੀ, ਸਜ਼ਾ ਸੀ, ਉਹ ਵੀ ਪ੍ਰਵਾਨ ਕੀਤੀ। ਔਰ ਜੋ ਉੱਥੋਂ ਹੁਕਮ ਹੋਇਆ, ਮੇਰਾ ਖਿਆਲ ਹੈ ਕਿ ਅਸੀਂ ਉਹਨਾਂ ਨੂੰ ਸਗੋਂ ਕਿਹਾ ਕਿ ਤੁਸੀਂ ਬਿਮਾਰ ਹੋ ਤੇ ਸਿੰਘ ਸਾਹਿਬ ਨੂੰ ਲਿਖ ਕੇ ਦੇ ਦਿਓ ਕਿ ਮੇਰੀ ਸਿਹਤ ਅਲਾਓ ਨਹੀਂ ਕਰਦੀ। ਉਹ ਕਹਿਣ ਲੱਗੇ ਨਹੀਂ, ਮੇਰੀ ਸਿਹਤ ਨੂੰ ਭਾਵੇਂ ਜੋ ਮਰਜ਼ੀ ਹੋਵੇ, ਮੈਂ ਜੋ ਉੱਥੇ ਫਸੀਲ ਤੇ ਹੁਕਮ ਹੋਇਆ ਮੈਂ ਉਸਦੀ ਸਰਵਉੱਚਤਾ ਨੂੰ ਆਂਚ ਨਹੀਂ ਆਉਣ ਦਿਆਂਗਾ। ਮੈਂ ਉਹਦੇ ਸਿਧਾਂਤਾਂ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਕਿ ਉਹਦੀ ਪ੍ਰਭੂ ਸੱਤਾ ਇਸੇ ਤਰ੍ਹਾਂ ਬਣੀ ਰਹੇ। ਮੈਂ ਇੱਕ ਸਿੱਖ ਹਾਂ ਤੇ ਸਿੱਖ ਨੂੰ ਸਮਰਪਿਤ ਹੋ ਕੇ ਗੱਲ ਮੰਨਣੀ ਚਾਹੀਦੀ ਹੈ। ਸੋ ਅੰਤ ਵਿੱਚ ਵੀ ਇਹੀ ਗੱਲ ਕਰਦੇ ਰਹੇ ਆ ਵੀ ਸਾਰੇ ਇਕੱਠੇ ਹੋ ਕੇ, ਤਕੜੇ ਹੋ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਉਹ ਤੋਂ ਦੂਰ ਨਾ ਹੋਇਓ, ਤਕੜੇ ਹੋ ਕੇ ਰਿਹੋ ਤੇ ਜਿਹੜਾ ਤੁਸੀਂ ਕਾਰਜ ਆਰੰਭ ਕੀਤਾ ਆਪਾਂ ਸਾਰਿਆਂ ਨੇ, ਇਹਨੂੰ ਏਕਤਾ ਬਣਾਈ ਰੱਖਣੀ ਤਾਂ ਜੋ ਸਾਡੀ ਕਾਮਯਾਬੀ ਹੋ ਸਕੇ। ਚਿੰਤਾ ਸੀ ਉਹਨਾਂ ਦੀ, ਪੰਜਾਬ ਪ੍ਰਤੀ ਚਿੰਤਾ ਕਰਦੇ ਸੀ, ਖਾਸ ਕਰਕੇ ਪਾਰਟੀ ਪ੍ਰਤੀ ਬਹੁਤ ਚਿੰਤਾ ਕਰਦੇ ਸੀ। ਤੇ ਉਹਨਾਂ ਨੇ ਭਾਵੇਂ ਤਕਲੀਫ ਵਿੱਚ ਵੀ ਸੀਗੇ ਪਰ ਉਹਨਾਂ ਨੇ ਕਦੀ ਮਹਿਸੂਸ ਨਹੀਂ ਸੀ ਕੀਤਾ। ਹਰ ਮੀਟਿੰਗ 'ਚ ਆ ਕੇ ਬੈਠਦੇ ਸੀ। ਆਹ ਮਹੀਨਾ ਪਹਿਲਾਂ ਅਸੀਂ ਮੀਟਿੰਗ ਜਦੋਂ ਕੀਤੀ, ਸੱਟ ਲੱਗੀ ਉਹਨਾਂ ਦੀ, ਸੱਟ ਲੱਗਣ ਤੋਂ ਇੱਕ ਦਿਨ ਪਹਿਲਾਂ ਹੀ ਅਸੀਂ ਮੀਟਿੰਗਾਂ ਕੀਤੀਆਂ ਸੀ। ਵਿੱਚ ਬੈਠੇ ਰਹੇ ਜੀ, ਬੜੀਆਂ ਸੋਹਣੀਆਂ ਗੱਲਾਂ ਕਰਦੇ ਰਹੇ। ਸੱਟ ਲੱਗਣ ਤੋਂ ਬਾਅਦ ਆਪਰੇਸ਼ਨ ਜਦੋਂ ਹੋਇਆ, ਉਹ ਤੋਂ ਬਾਅਦ ਅਸੀਂ ਘੱਟ ਮਿਲੇ ਹਾਂ, ਟੈਲੀਫੋਨ 'ਤੇ ਗੱਲ ਕੀਤੀ ਹੈ, ਸੁੱਖ ਸੁਨੇਹਾ ਪੁੱਛਿਆ, ਇਸ ਕਰਕੇ ਕਿ ਕੋਈ ਬਹੁਤੀ ਇਨਫੈਕਸ਼ਨ ਨਾ ਹੋ ਸਕੇ। ਸੋ ਅਸੀਂ ਵੀ ਗੁਰੇਜ਼ ਕਰਦੇ ਸੀ ਵੀ ਘੱਟ ਜਾਓ, ਇੱਕ ਵਾਰੀ ਮਿਲ ਲਓ, ਵੱਧ ਵੱਧ ਵਾਰ ਵਾਰ ਨਾ ਜਾਓ। ਪਰਮਿੰਦਰ ਸਿੰਘ ਜੀ ਢੀਂਡਸਾ ਕੋਲ ਪੁੱਛਦੇ ਰਹਿੰਦੇ ਸੀਗੇ ਹਾਲਾਤ ਕੀ ਨੇ, ਉਹ ਕਹਿੰਦੇ ਸੀ ਇੰਪਰੂਵਮੈਂਟ ਹੈ। ਪਰ ਇਹ ਅਚਾਨਕ ਜਿਹੜੀ ਅੱਜ ਵਿਛੋੜਾ ਹੋਇਆ, ਇਹਦਾ ਇੱਕਦਮ ਸਦਮਾ ਵੀ ਲੱਗਾ ਜੀ।
ਯਾਨੀ ਕਿ ਜੋ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਜ਼ਾ ਸੁਣਾਈ ਗਈ, ਜੋ ਫੈਸਲਾ ਸੁਣਾਇਆ ਗਿਆ, ਉਸ ਨੂੰ ਇਨ ਬਿਨ ਢੀਂਡਸਾ ਸਾਹਿਬ ਨੇ ਮੰਨਿਆ ਤੇ ਉਸ ਤੋਂ ਬਾਅਦ ਉਹ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲੈ ਕੇ, ਹਾਲਾਂਕਿ ਉਹ ਇੱਕ ਵਾਰ ਉਹਨਾਂ ਦੇ ਘਰੇ ਵੀ ਜਾ ਕੇ ਆਏ ਸੀ, ਉਦੋਂ ਇਕੱਠੇ ਵੀ ਹੋਏ, ਫਿਰ ਜਿਹੜਾ ਹੈਗਾ ਡਿਫਰੈਂਸਸ ਆਏ ਤੁਹਾਡੇ ਤੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਵਿੱਚ, ਤੇ ਉਹਨਾਂ ਨੂੰ ਲੈ ਕੇ ਕੁਝ ਉਹ ਕਹਿੰਦੇ ਸੀ ਜਾਂ ਕੋਈ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਇਕੱਠੇ ਬਿਠਾ ਕੇ ਗੱਲਬਾਤ ਕੀਤੀ ਜਾਵੇ?
ਮੰਨਿਆ ਤੇ ਕੋਸ਼ਿਸ਼ ਤੇ ਇਹੀ ਸੀਗੇ ਕਿ ਸਾਰੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਚੱਲੀਏ, ਤੇ ਇਸੇ ਕਰਕੇ ਉਹ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਉਹ ਸਾਰੇ ਦੇ ਮਨ 'ਚ ਇੱਕੋ ਹੀ ਸੀਗਾ ਵੀ ਅਸੀਂ ਉਹ ਕਮੇਟੀ ਰਾਹੀਂ ਆਪਣੀ ਭਰਤੀ ਕਰਾਂਗੇ ਤੇ ਆਪੇ ਸਾਰੇ ਇਕੱਠੇ ਹੋ ਜਾਣਗੇ। ਪਰ ਜਦੋਂ ਸਾਰੇ ਮੁਨੱਕਰ ਹੋ ਗਏ, ਉਸ ਵੇਲੇ ਉਹਨਾਂ ਨੂੰ ਵੀ ਡਾਢੀ ਸੱਟ ਵੀ ਵੱਜੀ, ਤਕਲੀਫ ਵੀ ਹੋਈ, ਸਾਨੂੰ ਵੀ ਤਕਲੀਫ ਹੋਈ। ਪਰ ਫਿਰ ਵੀ ਅਸੀਂ ਕਿਉਂਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬੇਮੁਖ ਨਹੀਂ ਹੋ ਸਕਦੇ, ਜੋ ਉੱਥੋਂ ਦੀ ਫਸੀਲ ਦਾ ਹੁਕਮ ਹੈ ਅਸੀਂ ਇਨ ਬਿਨ ਲਾਗੂ ਕਰਨ ਲਈ ਤੁਰੇ ਹਾਂ। ਔਰ ਢੀਂਡਸਾ ਸਾਹਿਬ ਨੇ ਵੀ ਹਮੇਸ਼ਾ ਸਾਨੂੰ ਇਹੀ ਕਿਹਾ, ਜਦੋਂ ਵੀ ਕੋਈ ਗੱਲ ਕਰਦੇ ਸੀ ਕਹਿੰਦੇ ਅਕਾਲ ਤਖਤ ਤੋਂ ਨਹੀਂ ਬੇਮੁਖ ਹੋਣਾ, ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਨਹੀਂ ਦੂਰ ਹੋਣਾ, ਕਿਉਂਕਿ ਸਿੱਖ ਨਹੀਂ ਉਹ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬੇਮੁਖ ਹੋਏਗਾ।
ਬੀਬੀ ਜੀ, ਕੋਈ ਅਜਿਹੀ ਗੱਲ ਜਿਹੜੀ ਤੁਹਾਨੂੰ ਹਮੇਸ਼ਾ ਯਾਦ ਰਹੇਗੀ ਢੀਂਡਸਾ ਸਾਹਿਬ ਦੀ?
ਦੇਖੋ, ਮੈਨੂੰ ਤੇ ਬਸ ਇਸ ਗੱਲ ਦਾ ਹੀ ਹੈ ਕਿ ਉਹਨਾਂ ਨੇ ਸਾਨੂੰ ਮਹਿਸੂਸ ਹੀ ਨਹੀਂ ਸੀ ਕਦੀ ਹੋਣ ਦਿੱਤਾ ਕਿ ਅਸੀਂ ਕੋਈ ਬਤੌਰ ਲੀਡਰ ਕੰਮ ਕਰ ਰਹੇ ਹਾਂ ਜਾਂ ਕੋਈ ਅਸੀਂ ਕੋਈ MLA ਹਾਂ ਜਾਂ ਕੋਈ ਮਿਨਿਸਟਰ ਹੈ। ਉਹ ਤੇ ਸਾਨੂੰ ਇੱਕ ਪਰਿਵਾਰ ਦੀ ਤਰ੍ਹਾਂ ਸਮਝਦੇ ਸੀ ਕਿ ਇੱਕ ਵੱਡੇ ਭਰਾ ਦੀ ਤਰ੍ਹਾਂ ਉਹਨਾਂ ਨੇ ਸਿਰ ਤੇ ਹੱਥ ਰੱਖ ਕੇ ਕਹਿਣਾ, ਤਕੜੇ ਹੋ ਕੇ ਕੰਮ ਕਰੋ, ਪਾਰਟੀ ਲਈ ਵਫਾਦਾਰੀ ਰੱਖਿਓ, ਕਿਤੇ ਪੰਜਾਬ ਦੇ ਵਿਕਾਸ ਵਿੱਚ ਕਮੀ ਨਹੀਂ ਹੋਣੀ ਚਾਹੀਦੀ। ਹਮੇਸ਼ਾ ਹੀ ਪਰਿਵਾਰਾਂ ਵਾਂਗੂ ਸਾਡੇ ਨਾਲ ਗੱਲ ਕਰਦੇ ਸੀਗੇ ਔਰ ਅਸੀਂ ਵੀ ਬੜਾ ਮਾਣ ਕਰਦੇ ਸੀਗੇ ਕਿ ਉਹਨਾਂ ਦਾ ਸੁਭਾਅ ਇੰਨਾ ਸਰਲ ਸੀਗਾ, ਬਿਲਕੁਲ ਡਾਊਨ ਟੂ ਅਰਥ ਜਿਸ ਤਰ੍ਹਾਂ ਹੁੰਦਾ ਹਰ ਗੱਲ ਨੂੰ ਸਮਝਦੇ ਸੀਗੇ ਪਰਿਵਾਰ ਵਿੱਚ, ਕਿਉਂਕਿ ਅਸੀਂ ਤੇ ਬੀਬੀ ਜੀ ਨਾਲ ਵੀ ਉਹਨਾਂ ਦੀ ਧਰਮ ਪਤਨੀ ਪਰਮਿੰਦਰ ਸਿੰਘ ਢੀਂਡਸਾ, ਮੈਂ ਤੇ ਉਹਨੂੰ ਛੋਟਾ ਭਰਾ ਹੀ ਸਮਝਦੀ ਹਾਂ ਪਰਮਿੰਦਰ ਸਿੰਘ ਢੀਂਡਸਾ ਜੀ ਨੂੰ, ਤੇ ਇਹਨਾਂ ਨੂੰ ਬੱਚਿਆਂ ਵਾਂਗੂ ਵੀ ਸਮਝੀਦਾ ਤੇ ਵੱਡੇ ਭਰਾਵਾਂ ਦੀ ਤਰ੍ਹਾਂ ਅਸੀਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨਾਲ ਵਰਤਦੇ ਰਹੇ ਹਾਂ। ਤੇ ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਮੇਰੀ ਸਟੇਜ ਤੇ ਕਿਤੇ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ ਆਏ ਨਾ ਬੇਗੋਵਾਲ, ਉਹਨਾਂ ਤੋਂ ਬਾਅਦ ਜੇ ਕੋਈ ਆਇਆ ਹੋਊਗਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਬਤੌਰ ਲੀਡਰ ਸਤਿਕਾਰ ਨਾਲ ਇੱਥੇ ਆਉਂਦੇ ਰਹੇ ਆ, ਬਤੌਰ ਮੰਤਰੀ ਵੀ, ਰਾਜ ਸਭਾ ਦੇ ਮੈਂਬਰ ਵੀ, ਹਮੇਸ਼ਾ ਜਦੋਂ ਕੋਈ ਗੱਲ ਕਹੀ ਹੈ ਉਹਨਾਂ ਨੇ ਪੂਰੀ ਕੀਤੀ ਹੈ। ਘਾਟ ਸਾਨੂੰ ਮਹਿਸੂਸ ਹੋ ਰਹੀ ਹੈ ਕਿਉਂਕਿ ਚੰਗੇ ਮਨੁੱਖ ਜਿਹੜੇ ਹੁੰਦੇ ਜੀ ਉਹ ਲੱਭਦੇ ਨਹੀਂ, ਚੰਗੇ ਲੀਡਰ ਨਹੀਂ ਲੱਭਦੇ। ਅੱਜ ਕੱਲ੍ਹ ਦਾ ਸਮਾਂ ਜਿਹੜਾ, ਅੱਜ ਉਹ ਲੀਡਰ ਜਿਹੜੇ ਪੈਦਾ ਕਰਨੇ ਔਖੇ ਹੈ। ਜਿੰਨੀ ਸਹਿਜਤਾ ਸੀ ਉਹਨਾਂ ਦੇ ਵਿੱਚ, ਜਿੰਨਾ ਸਤਿਕਾਰ ਸੀਗਾ, ਜਿੰਨੇ ਉਹ ਪ੍ਰੇਮ ਵਿੱਚ ਸਤਿਕਾਰ ਵਿੱਚ ਗੱਲ ਕਰਦੇ ਸੀਗੇ ਔਰ ਜਿੰਨੀ ਨਿਮਰਤਾ ਦਿਖਾ ਕੇ ਵੀ ਗੱਲ ਕਰਦੇ ਸੀ, ਹਮੇਸ਼ਾ ਉਹਨਾਂ ਨੇ ਸਮਝਿਆ ਹੀ ਨਹੀਂ ਸੀ ਕਦੀ ਕਿ ਮੈਂ ਇਹਨਾਂ ਤੋਂ ਬਹੁਤ ਵੱਡਾ ਲੀਡਰ ਬਣ ਗਏ ਹਾਂ ਜਾਂ ਕੁਛ ਹੈ, ਅਸੀਂ ਸੀਨੀਅਰ ਹੈ, ਉਹਦੇ ਸਾਨੂੰ ਬੱਚਿਆਂ ਵਾਂਗੂ ਸਮਝਦੇ ਸੀਗੇ।
ਜੀ, ਬਹੁਤ ਬਹੁਤ ਸ਼ੁਕਰੀਆ ਬੀਬੀ ਜੀ।